ਪੁਲਿਸ ਵੱਲੋਂ ਜ਼ਿਲ੍ਹਾ ਖੰਨਾ ਵਿੱਚ 33 ਮਾਮਲੇ ਦਰਜ ਕੀਤੇ ਗਏ ਹਨ ਅਤੇ 80 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੰਜਾਬ ਵਿੱਚ ਪੁਲਿਸ ਵੱਲੋਂ ਨਸ਼ਾ ਵਿਰੁੱਧ ਜੰਗ ਦੇ ਤਹਿਤ ਨਸ਼ਾ ਤਸਕਰੀ ਨੂੰ ਰੋਕਣ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਹਨ। ਪੁਲਿਸ ਜ਼ਿਲ੍ਹਾ ਖੰਨਾ ਵਿੱਚ ਪਿਛਲੇ 15 ਦਿਨਾਂ ਵਿੱਚ ਨਸ਼ਾ ਤਸਕਰੀ ਵਿਰੁੱਧ ਵੱਡੀਆਂ ਕਾਰਵਾਈਆਂ ਕੀਤੀਆਂ ਗਈਆਂ ਹਨ। SSP ਡਾਕਟਰ ਜੋਤੀ ਯਾਦਵ ਬੈਂਸ ਨੇ ਬੁੱਧਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਰਾਹੀਂ ਇਸ ਦੀ ਜਾਣਕਾਰੀ ਦਿੱਤੀ SSP ਨੇ ਦੱਸਿਆ ਕਿ ਪੁਲਿਸ ਜ਼ਿਲ੍ਹਾ ਖੰਨਾ ਵਿੱਚ 33 ਮਾਮਲੇ ਦਰਜ ਕੀਤੇ ਗਏ ਹਨ ਅਤੇ 80 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਉਨ੍ਹਾਂ ਤੇ ਨੈਟਵਰਕ ਦੀ ਜਾਂਚ ਕੀਤੀ ਜਾ ਰਹੀ ਹੈ ਅੱਜ ਅਸੀਂ ਆਪਣੀ ਪਿਛਲੇ 15 ਦਿਨ ਦੇ ਵਿੱਚ ਜੋ ਅਸੀਂ ਇੱਕ ਕੈਂਪੇਨ ਚਲਾਈ ਹੋਈ ਹੈ ਯੋਧ ਨਸ਼ਾ ਵਿਰੁੱਧ ਉਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਵੱਲੋਂ ਕੀ ਕੀ ਕਾਰਵਾਈਆਂ ਕੀਤੀ ਗਈ ਹੈ ਆ ਮੁਹਿੰਮ ਦੇ ਅੰਡਰ ਤੇ ਕੀ ਕੀ ਸਾਡੀ ਰਿਕਵਰੀਜ਼ ਜਾਂ ਸਾਡੀ ਆਪਣੀ ਅਚੀਵਮੈਂਟਸ ਰਹੀ ਹੈ ਤੇ ਸਭ ਤੋਂ ਪਹਿਲਾਂ ਮੈਂ ਇਨਫੋਰਸਮੈਂਟ ਬਾਰੇ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਪਿਤੇ 15 ਦਿਨ ਦੇ ਵਿੱਚ ਮਤਲਬ ਇੱਕ ਫੋਰਟ ਨਾਈਟ ਦੇ ਵਿੱਚ ਅਸੀਂ ਐਂਡੀਪੀਅਰਸ ਟੈਗ ਦੇ ਅੰਡਰ ਕੁੱਲ 33 ਐਫ ਆਈ ਆਰਸ ਦਰਜ ਕੀਤੀ ਹੈ ਜਿਨ੍ਹਾਂ ਦੇ ਵਿੱਚ 80 ਜੋ ਅਕਿਊਜ਼ਡ ਹੈ ਉਹ ਅਰੈਸਟ ਕੀਤੇ ਗਏ ਤੇ ਉਹਨਾਂ ਦੇ ਨਾਲ ਨਾਲ 3 ਪਰਸਨ 100 109 uh, 129 BNSS ਦੇ ਅੰਡਰ 110 ਦਾ ਜੋ ਕਲੰਦਰਾ ਪਹਿਲਾਂ ਅਸੀਂ ਕਹਿੰਦੇ ਸੀਗੇ ਉਹਦੇ ਅੰਡਰ ਵੀ ਅਸੀਂ ਕਾਰਵਾਈ ਕੀਤੀ ਤੋਂ ਟੋਟਲ 83 ਦੇ ਅਗੇਂਸਟ ਸਾਡੀ ਕਾਰਵਾਈ ਹੋ ਚੁੱਕੀ ਹੈ ਉਦੇ ਨਾਲ ਨਾਲ ਅਸੀਂ ਟੋਟਲ 300 ਦੇ ਅਰਾਊਂਡ ਰੇਡਸ ਕੀਤੀ ਹੈ 15 ਤੋਂ 18 ਸਾਡੀ ਡੇਲੀ ਟਾਰਗੇਟਡ ਰੇਡਸ ਹੁੰਦੀ ਹੈ ਅਗੇਂਸਟ ਜੋ ਸਾਡੇ ਲਿਸਟਡ ਸਮਗਲਰਸ ਹੈ ਜਾਂ ਫਿਰ ਡਿਸਟ੍ਰਿਕਟ ਵੱਲੋਂ ਜੋ ਆਇਡੈਂਟੀਫਾਈਡ ਸਮਗਲਰਸ ਜਾਂ ਪੈਡਲਰਸ ਹੈ ਜੋ ਸਾਡੇ ਏਰੀਆ ਦੇ ਨਸ਼ੇ ਦੀ ਤਸਕਰੀ ਕਰਦੇ ਅ ਇਨ ਕੇਸਾ ਦੇ ਵਿੱਚ ਸਾਡੀ ਟੋਟਲ ਰਿਕਵਰੀ 15 ਕਿਲੋ ਪੁੱਕੀ ਅ 250 ਗ੍ਰਾਮ ਅਫੀਨ ਅ 1750 ਫਾਰਮਾਸਿਊਟੀਕਲ ਡਰਗ ਟੈਬਲੇਟਸ ਅ 135 ਗ੍ਰਾਮ ਹੈਰੋਇਨ ਪਲਸ ਬਾਕੀ ਨਸ਼ੀਲਾ ਪਾਊਡਰ ਯਾ ਸਮੈਗ ਵਗੈਰਾ ਅ ਔਰ ਕਿਸਾ ਡਿਫਰੈਂਟ ਡਿਫਰੈਂਟ ਅਕਿਊਜ਼ ਤੋਂ ਸਾਨੂੰ 109000 ਕੇ ਤਕਰੀਬਨ ਡਰਗ ਮਨੀ ਰਿਕਵਰ ਹੋਈ ਹੈ ਇਹਦੇ ਨਾਲ ਨਾਲ 11 ਵੇਹਗ ਜੀਨਾ ਦੇ ਵਿੱਚੋਂ ਮੋਸਟਲੀ ਟੂ व्हीਲਰਸ ਬਾਈਕਸ ਨੇ ਜੋ ਆਈਦਰ ਡਰਗ ਤਸਕਰੀ ਦੇ ਵਿੱਚ ਇਨਕਲੂ ਯੂਜ਼ ਕੀਤੇ ਗਏ ਸੀਗੇ ਔਰ ਡਰਗ ਮਨੀ ਨੂੰ ਯੂਜ਼ ਕਰਦੇ ਵਾਈ ਕੀਤੇ ਗਏ ਸੀਗੇ ਚੋਰੀ ਦੇ ਸੀਗੇ ਤੋਂ ਸਾਡੀ ਰਿਕਵਰੀ ਆ ਹੈਗੀ ਇਹਦੇ ਨਾਲ ਨਾਲ ਅਸੀਂ ਪ੍ਰੀਵੈਂਸ਼ਨ ਤੇ ਅਵੇਰਨੈਸ ਦੇ ਖੇਤਰ ਦੇ ਵਿੱਚ ਅਸੀਂ ਕਾਫੀ ਕੰਮ ਕਰ ਰਹੇ ਹਾਂ ਤੋ ਪ੍ਰੀਵੈਂਸ਼ਨ ਦੇ ਲਈ ਅਸੀਂ ਸਪੈਸ਼ਲ ਨਾਕਾਬੰਦੀ ਵੀ ਕਰਦੇ ਸਰਚ ਆਪਰੇਸ਼ਨਸ ਕਰਦੇ ਤੇ ਸਾਡੇ ਹੌਟਸਪots ਦੇ ਵਿੱਚ ਵੀ ਸਰਚ ਆਪਰੇਸ਼ਨਸ ਕੀਤੇ ਗਏ ਤੇ ਟੋਟਲ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ 300 ਕੇ ਤਕਰੀਬਨ ਸਾਡੀ ਟਾਰਗੇਟਡ ਰੇਡਸ ਹੋ ਚੁਕੀਆਂ ਉਹਦੇ ਨਾਲ ਨਾਲ ਅਸੀਂ ਜੋ ਕਰਾਊਡਿਡ ਸਪੇਸਿਸ ਹੁੰਦੇ ਆ ਬੱਸ ਸਟੈਂਡਸ ਰੇਲਵੇ ਸਟੇਸ਼ਨਸ ਵਗੈਰਾ ਉਹ ਵੀ ਅਸੀਂ ਟਾਈਮ ਟੂ ਟਾਈਮ ਸਰਚ ਕਰਦੇ ਰਹੇ ਆ ਇਹ ਜੋ ਟੋਟਲ ਸਾਡੇ ਆ ਸਰਚ ਆਪਰੇਸ਼ਨਸ ਔਰ ਨਾਕਾਬੰਦੀ ਦੇ ਵਿੱਚ ਅਸੀਂ 6500 ਕੇ ਤਕਰੀਬਨ ਪਰਸਨਸ ਨੂੰ ਚੈੱਕ ਕੀਤਾ ਜਿਨ੍ਹਾਂ ਦੇ ਵਿੱਚੋਂ ਕੁਝ ਸਪੈਕਸ ਵੀ ਸੀਗੇ ਸਾਡੇ ਕੋਲ ਪੀਓਜ਼ ਜਾਂ ਲਿਸਟਡ ਸਮਗਲਰਸ ਪੈਡਲਰਸ ਦੀ ਲਿਸਟ ਸੀਗੀ ਉਹਨਾਂ ਨੂੰ ਯੂਜ਼ ਕਰਦੇ ਹੋਸੀਂ 6500 ਦੇ ਤਕਰੀਬਨ ਲੋਕਾਂ ਨੂੰ ਵੈਰੀਫਾਈ ਕੀਤਾ ਹੈਗਾ ਅ ਤਕਰੀਬਨ 7000 ਕੇ ਤਕਰੀਬਨ ਵਹੀਕਲਸ ਅਸੀਂ ਚੈੱਕ ਕੀਤੇ ਹੈ ਡਿਊਰਿੰਗ ਅਰ ਨਾਕਾ ਬੰਦੀ ਤੇ ਅਲੱਗ-ਅਲੱਗ ਆਪਰੇਸ਼ਨਸ ਅ ਇਨ ਨਾਕਾ ਬੰਦੀ ਦੇ ਆਪਰੇਸ਼ਨ ਦੇ ਵਿੱਚ ਸਾਡੇ 2082 ਟੋਟਲ ਚਾਲਾਨਸ ਹੋਏ ਹਨ ਤੇ 21 ਜੋ ਵਹੀਕਲਸ ਹੈ ਉਹ ਇੰਪਾਉਂਡ ਕੀਤੇ ਗਏ ਡਿਫਰੈਂਟ ਧਾਰਾਵਾਂ ਦੇ ਅੰਡਰ ਤੇ ਇਹਦੇ ਨਾਲ-ਨਾਲ ਅਸੀਂ ਲੋਕਾਂ ਦੇ ਨਾਲ ਵੀ ਸੰਪਰਕ ਮੀਟਿੰਗਸ ਕਰ ਰਹੇ ਹਾਂ ਹੁਣ ਤੱਕ ਸਾਡੇ 172 ਮੀਟਿੰਗਸ ਹੋ ਚੁੱਕੀ ਹੈ ਅਨ ਜਿੱਥੇ ਅਸੀਂ ਆਮ ਓਵਰ 200 ਪਿੰਡ ਕਵਰ ਕਰ ਚੁੱਕੇ ਤੇ 5000 ਤੋਂ 7000 ਦੇ ਵਿਚ ਵਿੱਚ ਅਸੀਂ ਲੋਕਾਂ ਦੇ ਨਾਲ 1 ਟੂ 1 ਮੀਟਿੰਗ ਕਰ ਚੁੱਕੇ ਲੋਕਾਂ ਦੇ ਵਿੱਚ ਮੋਸਟਲੀ ਪਿੰਡਾਂ ਦੇ ਜੋ ਔਰਮਨ ਹੈ ਬੱਚੇ ਹੈ ਸਕੂਲ ਦੇ ਬੱਚਿਆਂ ਨਾਲ ਸਾਡਾ ਇੱਕ ਖਾਸਾ ਮਤਲਬ ਟ੍ਰਾਇਰ ਰਿਹਾ ਹੈ ਕਿ ਉਹਨਾਂ ਦੇ ਨਾਲ ਅਸੀਂ 1 ਟੂ 1 ਗੱਲਬਾਤ ਕਰਕੇ ਉਹਨਾਂ ਦੇ ਵੀ ਸਜੈਸ਼ਨਸ ਅਸੀਂ ਆਪਣੇ ਜੋ ਸਾਡੀ ਮੁਹੀਮ ਹੈ ਇਹਦੇ ਅੰਡਰ ਅਸੀਂ ਇਨਕਲੂਡ ਕਰ पाए ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਫਰ ਪ੍ਰੀਵੈਂਸ਼ਨ ਸਾਡੀ ਡਰੱਗ ਹੈਲਪਲਾਈਨਸ ਵਗੈਰਾ ਵੀ ਐਕਟਿਵ ਨੇ ਤੇ ਲੋਕੀ ਸਾਨੂੰ ਬਹੁਤ ਜ਼ਿਆਦਾ ਵੱੜ ਚੜ ਕੇ ਸਾਨੂੰ ਰੋਜ਼ ਕੀ ਰੋਜ਼ ਆਪਣੇ ਏਰੀਆ ਦੇ ਜੋ ਵੀ ਨਸ਼ੇ ਦੀ ਤਸਕਰੀ ਕਰਦੇ ਆ ਲੋਕ ਜੋ ਨਸ਼ਾ ਕਰਦੇ ਉਹਨਾਂ ਦੀ ਇਨਫੋਰਮੇਸ਼ਨ ਦੇ ਰਹੇ ਹੈ ਲੋਕੀ 112 ਨੰਬਰ ਨੂੰ ਵੀ ਹੁਣ ਸਾਨੂੰ ਇਨਫੋਰਮੇਸ਼ਨ ਦੇਣ ਲਈ ਯੂਜ਼ ਕਰਨਾ ਸ਼ੁਰੂ ਕਰ ਚੁੱਕੇ ਹੈ ਇਹਦੇ ਨਾਲ ਨਾਲ ਸਾਡੀ 181 ਜੋ ਡਰੱਗ ਹੈਲਪਲਾਈਨ ਹੈ ਉਹ ਵੀ ਲੋਕੀ ਬੜਾ ਯੂਜ਼ ਕਰ ਰਹੇ ਹਨ ਤੇ ਸਾਨੂੰ ਅ ਅਸੀਂ ਉਹ ਜੋ ਲੋਕਾਂ ਵੱਲੋਂ ਜੋ ਵੀ ਲਿਸਟ ਜੋ ਵੀ ਲੋਕਾਂ ਦੀ ਸਾਨੂੰ ਡੀਟੇਲਸ ਦਿੱਤੇ ਜਾ ਰਹੀ ਹੈ ਅਸੀਂ ਉਹ ਨਾਦਾ ਵੀ ਇੱਕ ਵੱਖਰੀ ਲਿਸਟ ਤਿਆਰ ਕਰ ਰਹੇ ਹਾਂ ਕਿਸੀ ਉਨਾਦੇ ਪਿੱਛੇ ਵੀ ਆਪਣੀ ਟੀਮਸ ਨੂੰ ਲਾਇਆ ਹੋਇਆ ਹੈਗਾ ਤੇ ਜਲਦ ਉਹਨਾਂ ਦੇ ਉੱਪਰ ਵੀ ਸਾਡੇ ਐਕਸ਼ਨ ਸ਼ੁਰੂ ਹੋ ਜਾਏਗਾ ਕਿਉਂਕਿ ਅਸੀਂ ਟਾਰਗੇਟਡ ਅਪਰੋਚ ਨਾਲ ਕੰਮ ਕਰ ਰਹੇ ਹਾਂ ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਇਨਫੋਰਸਮੈਂਟ ਔਰ ਅਵੇਅਰਨੈਸ ਦੇ ਨਾਲ ਨਾਲ ਜੋ ਨਸ਼ੇ ਦੇ ਆਦੀ ਹੋ ਚੁੱਕੇ ਉਹਨਾਂ ਦੀ ਰੀਹੈਬਿਲੀਟੇਸ਼ਨ ਵੱਲ ਵੀ ਕੰਮ ਕਰ ਰਹੇ ਹਾਂ ਇਸ ਸਾਨੂੰ ਲੋਕਾਂ ਦਾ ਬੜਾ ਸਪੋਰਟ ਮਿਲ ਰਿਹਾ ਹੈਗਾ ਹੁਣ ਤੱਕ ਅਸੀਂ 8% ਨੂੰ ਰੀਹੈਬਿਲੀਟੇਸ਼ਨ ਸੈਂਟਰਸ ਦੇ ਵਿੱਚ ਭਰਤੀ ਕਰਾ ਚੁੱਕੇ ਹਾਂ ਜਿੱਥੇ ਪੰਚਾਇਤ ਵੱਲੋਂ ਸਾਨੂੰ ਲਿਖਤੀ ਤੌਰ 'ਤੇ ਪ੍ਰੋਮਿਸ ਵੀ ਕੀਤਾ ਗਿਆ ਹੈਗਾ ਔਰ ਲਿਖਤੀ ਤੌਰ 'ਤੇ ਆਸ਼ਵਾਸਨ ਵੀ ਦਿੱਤਾ ਗਿਆ ਹੈਗਾ ਕਿ ਉਹ ਅੱਗੇ ਤੋਂ ਆਪਣੇ ਪਿੰਡਾ ਦੇ ਵਿੱਚ ਨਸ਼ੇ ਨੂੰ ਵੇਚਣ ਨਹੀਂ ਦੇਣਗੇ ਤੇ ਨਾਲ ਨਾਲ ਅਗਰ ਕੋਈ ਵੇਚਦਾ ਹੋਏ ਮਿਲਦਾ ਤੇ ਉਹ ਫਰਸਟ ਪਰਸਨ ਹੋਣਗੇ ਜੋ ਸਾਨੂੰ ਇਨਫੋਰਮ ਕਰਨਗੇ ਤੇ ਅਗਰ ਇਨਾਦੀ ਪ੍ਰੋਮਿਸ ਕਰਨ ਤੋਂ ਬਾਅਦ ਵੀ ਅਗਰ ਉਹਨਾਂ ਦੇ ਏਰੀਆ ਦੇ ਵਿੱਚ ਅਗਰ ਨਸ਼ਾ ਵੇਚਦੇ ਤਾਂ ਉਹ ਆਪਣੇ ਵੱਲੋਂ ਗਾਰੰਟੀ ਦਿੰਦੇ ਕਿ ਸਾਡੇ ਪਰਿਵਿਸ਼ਕ ਤੁਸੀਂ ਐਕਸ਼ਨ ਲੈ ਲੈਣਾ ਬਟ ਹੁਣ ਇਨ 8% ਦੀ ਅਸੀਂ ਗਾਰੰਟੀ ਲੈਂਦੇ ਕਿ ਆ ਨਸ਼ਾ ਨਹੀਂ ਵੇਚਣਗੇ ਤੇ ਨਾ ਹੀ ਕਰਨਗੇ ਉਹਨਾਂ ਨੂੰ ਰੀਹੈਬਿਲੀਟੇਸ਼ਨ ਸੈਂਟਰਸ ਦੇ ਵਿੱਚ ਅਸੀਂ ਭਰਤੀ ਕਰਾਤਾ ਹੈਗਾ ਤੇ ਇਹਦੇ ਨਾਲ ਨਾਲ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਣਾ ਚਾਹੁੰਦੀ ਹੂੰ ਕਿ ਅਸੀਂ ਖਾਲੀ ਕੇਸਸ ਦਰਜ ਹੀ ਨਹੀਂ ਕਰਦੇ ਅਸੀਂ ਲੋਕਾਂ ਨੂੰ ਜੋ ਕੇਸਸ ਨੂੰ ਉਹਨਾਂ ਤੇ ਇੱਕ ਲੌਜੀਕਲ ਕਨਕਲੂਜਨ ਵੱਲ ਲੈ ਕੇ ਜਾਂਦੇ ਤੇ ਸਾਡਾ ਕਨਵੈਕਸ਼ਨ ਰੇਟ ਵੀ 2000 24 ਦੇ ਵਿੱਚ ਅਸੀਂ 130 ਕੇਸਾਂ ਦੇ ਵਿੱਚ ਕਨਵਿਕਸ਼ਨ ਕਰਾਈ ਹੈ ਜੇ ਜੋ ਕਿ ਮੋਟਾ-ਮੋਟੀ 85% ਸਾਡੀ ਕਨਵਿਕਸ਼ਨ ਰੇਟ ਹੈ ਐਨਡੀਪੀਸ ਦੇ ਵਿੱਚ ਔਰ 2025 ਦੇ ਵਿੱਚ ਹੁਣ ਤੱਕ 14 ਕੇਸਸ ਦੇ ਵਿੱਚ ਕਨਵਿਕਸ਼ਨ ਹੋ ਚੁੱਕੀ ਹੈ ਔਰ ਆ 100% ਕਨਵਿਕਸ਼ਨ ਹੈ ਇੱਕ ਵੀ ਕੇਸ ਦੇ ਵਿੱਚ ਕੋਈ ਨਸ਼ੇ ਦਾ ਤਸਕਰ ਬਰੀ ਨਹੀਂ ਹੋਏਗਾ 2025 ਦੇ ਵਿੱਚ ਸਾਡੀ 100% ਕਨਵਿਕਸ਼ਨ ਰੇਟ ਹੈਗੀ ਇਹਦੇ ਨਾਲ-ਨਾਲ ਅਸੀਂ ਜਿਹੜੇ ਕਿ ਡਰਗ ਮਨੀ ਨੂੰ ਯੂਜ਼ ਕਰਕੇ ਪ੍ਰਾਪਰਟੀ ਐਕਵਾਇਰ ਕਰਦੇ ਪ੍ਰਾਪਰਟੀ ਕਲੈਕਟ ਕਰਦੇ ਉਹਦੇ ਅਗੇਂਸ ਵੀ ਅਸੀਂ ਸੀ ਮੁਹਿੰਮ ਸ਼ੁਰੂ ਕੀਤੀ ਹੋਈ ਹੈਗੀ ਤੇ ਅਸੀਂ ਉੱਥੇ ਵੀ ਐਕਸ਼ਨ ਲੈ ਰਹੇ ਹਾਂ ਹੁਣ ਤੱਕ ਅਸੀਂ 5 ਪ੍ਰਾਪਰਟੀਆਂ 68 ਐਫ ਐਨਡੀਪੀਐਸ ਐਕਟ ਦੇ ਅੰਡਰ ਫ੍ਰੀਜ਼ ਕਰ ਚੁੱਕੇ ਹਾਂ ਦੋ ਸਾਡੇ ਪ੍ਰੋਪੋਜ਼ਲਸ ਰੈਡੀ ਹੈ ਤੇ ਟੋਟਲ ਆ 7 ਪ੍ਰੋਪੋਜ਼ਲ ਸਾਡੇ ਕੰਪੀਟੈਂਟ ਅਥਾਰਟੀ ਨਈ ਦਿੱਲੀ ਨੂੰ ਜਾ ਰਹੇ ਪਾਈਪਲਾਈਨ ਦੇ ਵਿੱਚ ਇਹਦੇ ਨਾਲ ਅਸੀਂ 6 ਪ੍ਰਾਪਰਟੀ ਦੇ ਅਗੇਂਸਟ ਜੋ ਇਲੀਗਲ ਕੰਸਟਰਕਸ਼ਨ ਸੀਗੀ ਉਹਨਾਂ ਦੇ ਗੈਸ ਅਸੀਂ ਐਕਸ਼ਨ ਲੈ ਚੁੱਕੇ ਹਾਂ ਵਿਦ ਸਿਵਲ ਡਿਪਾਰਟਮੈਂਟ 5 ਹੋਰ ਇਦਾਂ ਦੇ ਪ੍ਰਾਪਰਟੀਆਂ ਨੇ ਜਿੱਥੇ ਅਸੀਂ ਨੋਟਿਸਿਸ ਦੇ ਚੁੱਕਾ ਸਿਵਲ ਡਿਪਾਰਟਮੈਂਟ ਵੱਲੋਂ ਜੋ ਨੋਟਿਸਿਸ ਦਿੱਤੇ ਜਾ ਚੁੱਕੇ ਉੱਥੇ ਵੀ ਐਕਸ਼ਨ ਸਿਵਲ ਡਿਪਾਰਟਮੈਂਟ ਵੱਲੋਂ ਜਲਦੀ ਕੀਤਾ ਜਾਵੇਗਾ ਔਰ ਕੋਈ ਔਰ 5 ਕੇ ਅਰਾਊਂਡ ਪ੍ਰੋਪਰਟیز ਹੋਰ ਵੀ ਜੋ ਆਇਡੈਂਟੀਫਾਈਡ ਹੈ ਜਿਨ੍ਹਾਂ ਦੇ ਅਗੇ ਐਕਸ਼ਨ ਲਿਤਾ ਜਾ ਸਕਦਾ ਹੈਗਾ ਇਹਦੇ ਨਾਲ ਨਾਲ ਸਾਡੀ 15 ਤੋਂ 17 ਪ੍ਰੋਪਰਟیز ਹੈ ਜੋ ਹੁਣ ਤੱਕ ਆਇਡੈਂਟੀਫਾਈ ਹੋ ਚੁੱਕੀਆਂ ਹਨ ਜਿਨ੍ਹਾਂ ਦੇ ਅਗੇ ਅਸੀਂ ਫ੍ਰੀਜ਼ਰ ਜਾਂ ਸੀਜ਼ਰ ਵਾਲਾ ਐਕਸ਼ਨ ਕੰਪੀਟੈਂਟ ਅਥਾਰਟੀ ਦੀ ਅਥਾਰਟੀ ਪਰਮਿਸ਼ਨ ਨਾਲ ਅਸੀਂ ਉਹ ਵੀ ਲੇਗੇ